ਭੈਰੋ ਮਹੱਲਾ ਤੀਜਾ। ਮਨਸਾ ਮਨਹਿ ਸਮਾਇ ਲੈ।
ਹੇ ਜੀਵ, ਜਿਹੜੀ ਮਨਸ਼ਾ ਵਾਸ਼ਨਾ ਤੇਰੇ ਅੰਦਰ ਫੁਰਦੀ ਰਹਿੰਦੀ ਹੈ, ਸੁਤ ਬਿਤ ਲੋਕ ਈਖਣਾ ਪੀਨੀ, ਇਹਨੂੰ ਮਨ ਦੇ ਵਿੱਚ ਹੀ ਸਮਾ ਲੈ, ਲੈ ਕਰ ਲੈ, ਮੇਟ ਲੈ, ਗੁਰਾਂ ਦੇ ਸ਼ਬਦ ਦਾ ਮੰਨਣ ਕਰਕੇ।
ਗੁਰ ਸਬਦੀ ਵਿਚਾਰ,
ਸਤਿਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰਿਆ ਕਰ, ਹਰ ਵਕਤ ਧਾਰਨ ਕਰ।
ਗੁਰ ਪੂਰੇ ਤੇ ਸੋਝੀ ਪਵੈ,
ਇਹ ਸਤਿਗੁਰੂ ਪੂਰਿਆਂ ਤੋਂ ਭਾਈ ਸੋਝੀ ਸਮਝ ਪੈਂਦੀ ਹੈ ਪਰਮਾਰਥ ਦੀ।
ਫਿਰ ਮਰੈ ਨਾ ਵਾਰੋ ਵਾਰ।
ਉਹ ਮੁੜ ਕੇ ਫਿਰ ਮੌਤ ਦਾ ਮਾਰਿਆ ਬਾਰ-ਬਾਰ ਮਰਦਾ ਨਹੀਂ, ਮੁਕਤ ਹੋ ਜਾਂਦਾ। ਐਸੀ ਮਹਾਰਾਜ ਕਿਰਪਾ ਕਰ ਦਿੰਦੇ ਹਨ।
ਮਨ ਮੇਰੇ RAM ਨਾਮ ਆਧਾਰ,
ਆਪਣੇ ਮਨ ਨੂੰ ਸਿੱਖਿਆ ਦੇਈਏ, ਹੇ ਮੇਰੇ ਪਿਆਰੇ ਮਨਾ, ਮਹਾਰਾਜ ਜੋ ਰਮਿਆ ਹੋਇਆ ਪਰਮੇਸ਼ਰ ਹੈ, ਉਹਦੇ ਅੰਮ੍ਰਿਤ ਨਾਮ ਦਾ ਆਸਰਾ ਲੈ ਹਿਰਦੇ 'ਚ।
ਗੁਰ ਪ੍ਰਸਾਦ ਪਰਮ ਪਦ ਪਾਇਆ,
ਸਤਿਗੁਰਾਂ ਦੀ ਕਿਰਪਾ ਜਿਨ੍ਹਾਂ ਤੇ ਹੋਈ ਹੈ, ਉਹਨਾਂ ਪਰਮ ਪਦਵੀ ਕੇਵਲ ਮੋਖ ਨੂੰ ਪਾਇਆ ਹੈ।
ਸਭ ਇੱਛ ਪੁਜਾਵਣ ਹਾਰ।
ਮਹਾਰਾਜ ਸਾਹਿਬ ਸਾਰੀਆਂ ਇੱਛਾ ਵੀ ਪੂਰੀਆਂ ਕਰਨ ਵਾਲੇ ਹਨ ਲੋਕ ਪਰਲੋਕ ਦੀਆਂ।
ਰਹਾਉ ਸਭ ਮਹਿ ਏਕੋ ਰਬ ਰਹਿਆ,
ਗੁਰਮੁਖਾਂ ਨੇ ਜਾਣਿਆ ਕਿ ਸਾਰਿਆਂ 'ਚ ਇੱਕੋ ਅਦਵੈਤ ਰੂਪ ਪਰਮੇਸ਼ਰ ਵਿਆਪਕ ਹੋ ਰਿਹਾ ਹੈ, ਪਰ ਸਤਿਗੁਰਾਂ ਤੋਂ ਬਗੈਰ ਸਮਝ ਨਹੀਂ ਕਿਸੇ ਦੇ ਪਾਸੋਂ ਪਾਈ ਜਾਂਦੀ।
ਗੁਰ ਬਿਨ ਬੂਝ ਨਾ ਪਾਏ। ਗੁਰਮੁਖ ਪ੍ਰਗਟ ਹੁਆ ਮੇਰਾ ਹਰ ਪ੍ਰਭ,
ਗੁਰਮੁਖਾਂ ਦੇ ਤਾਈਂ ਗੁਰਾਂ ਦੁਆਰਾ ਮੇਰਾ ਅਕਾਲ ਪੁਰਖ ਵਾਹਿਗੁਰੂ ਹਰੀ ਜੋ ਸਮਰੱਥ ਹੈ ਪ੍ਰਗਟ ਹੋਇਆ ਹੈ।
ਅਨਦਿਨ ਹਰ ਗੁਣ ਗਾਏ।
ਕਿੰਨਾਂ ਨੂੰ ਪ੍ਰਗਟ ਹੋਇਆ? ਜੋ ਰਾਤ ਨੂੰ ਲਿਵ ਲਾ ਕੇ ਮਹਾਰਾਜ ਦੇ ਗੁਣਾਂ ਨੂੰ ਗਾਉਂਦੇ ਹਨ।
ਸੁਖ ਦਾਤਾ ਹਰ ਏਕ ਹੈ,
ਇੱਕੋ ਹੀ ਭਾਈ ਸੁੱਖਾਂ ਦਾ ਦਾਤਾ ਪਰਮੇਸ਼ਰ ਹੈ ਇੱਕ।
ਹੋਰ ਥੈ ਸੁਖ ਨਾ ਹੋਰ ਥੈ ਸੁਖ ਨਾ ਪਾਹੇ।
ਹੋਰ ਥਾਂ ਕਿਤੇ ਚਲੇ ਜਾਓ ਸੁੱਖ ਨਹੀਂ ਪਾਵੇਗਾ, ਜੰਮਣ ਮਰਨ ਬਣਿਆ ਹੀ ਰਹੇਗਾ ਸਿਰ ਦੇ ਉੱਤੇ।
ਸਤਿਗੁਰ ਜਿਨੀ ਨਾ ਸੇਵਿਆ ਦਾਤਾ,
ਜਿਨ੍ਹਾਂ ਨੂੰ ਸਤਿਗੁਰੂ ਮਹਾਰਾਜ ਸਾਹਿਬ ਦਾਤੇ ਹੈ ਨਾਮ ਦੇ, ਬ੍ਰਹਮ ਗਿਆਨ ਦੇ, ਮੁਕਤ ਦੇ, ਜਿਨ੍ਹਾਂ ਨੂੰ ਮਹਾਰਾਜ ਸਾਹਿਬ ਦਾ ਸੇਵਨ ਭਜਨ ਨਹੀਂ ਕੀਤਾ,
ਸੇ ਅੰਤ ਗਏ ਪਛਤਾਹੇ।
ਉਹ ਭਾਈ ਅੰਤ ਨੂੰ ਪਛਤਾਵਾ ਕਰਦੇ ਗਏ ਵੀ ਅਸੀਂ ਕਿਉਂ ਗੁਰੂ ਸਾਹਿਬ ਦੀ ਸੇਵਾ ਨਾ ਕੀਤੀ।
ਸਤਿਗੁਰ ਸੇਵ ਸਦਾ ਸੁਖ ਪਾਇਆ,
ਜਿਨ੍ਹਾਂ ਜਿਨ੍ਹਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਸੇਵਨ ਕੀਤਾ, ਸਦਾ ਰਹਿਣ ਵਾਲਾ ਸੁਖ ਆਤਮਾਨੰਦ ਉਹਨਾਂ ਨੂੰ ਪਾ ਲਿਆ ਹੈ।
ਫਿਰ ਦੁੱਖ ਨਾ ਲਾਗੈ ਧਾਇ।
ਫਿਰ ਉਹਨਾਂ ਨੂੰ ਧਾ ਕੇ ਦੌੜ ਕੇ ਦੁੱਖ ਨਹੀਂ ਲੱਗੇਗਾ, ਨਾ ਜੂਨਾਂ 'ਚ ਧਾਉਣਗੇ ਦੌੜਨਗੇ ਤਾਂ ਹਲਕਾਰਿਆਂ ਵਾਂਗੂ, ਨਾ ਦੁੱਖ ਲੱਗੇਗਾ ਜੰਮਣ ਮਰਨ ਦਾ।
ਨਾਨਕ ਹਰ ਭਗਤ ਪ੍ਰਾਪਤ ਹੋਈ,
ਮਹਾਰਾਜ ਸਾਹਿਬ ਕਹਿੰਦੇ ਨੇ ਪਰਮੇਸ਼ਰ ਦੀ ਭਗਤੀ ਉਹਨਾਂ ਨੂੰ ਪ੍ਰਾਪਤ ਹੋ ਗਈ।
ਜੋਤੀ ਜੋਤ ਸਮਾਏ।
ਜੋਤੀ ਸਰੂਪ ਪਰਮੇਸ਼ਰ ਨੇ ਆਪ ਦੇ ਵਿੱਚ ਉਹਨਾਂ ਦੀ ਜੋਤ ਪਰਤਕ ਜੋਤ ਨੂੰ ਮੇਲ ਲਿਆ ਹੈ।
ਭੈਰੋ ਮਹੱਲਾ ਤੀਜਾ। ਬਾਝ ਗੁਰੂ ਜਗਤ ਬੌਰਾਨਾ,
ਬਿਨਾਂ ਸਤਿਗੁਰਾਂ ਤੋਂ ਪ੍ਰੇਮੀਓ ਜਿਹੜਾ ਸਾਰਾ ਜਗਤ ਹੈ ਕਮਲ ਪੁਣ ਚ ਆ ਰਿਹਾ, ਸਭ ਸੁਦਾਈ ਹੋ ਰਿਹਾ
ਭੂਲਾ ਚੋਟਾਂ ਖਾਈ।
ਵਾਹਿਗੁਰੂ ਦੇ ਸਰੂਪ ਤੋਂ ਭੁੱਲਾ ਹੋਇਆ ਕਦੇ ਕਾਮ ਦੀਆਂ, ਕਦੇ ਕ੍ਰੋਧ ਦੀਆਂ, ਕਦੇ ਦੁਨੀਆ ਦੀਆਂ ਤਰਕਾਂ ਦੀਆਂ, ਜਮਾਂ ਦੀਆਂ ਚੋਟਾਂ ਸੱਟਾਂ ਖਾਂਦਾ ਰਹਿੰਦਾ ਹੈ।
ਮਰ ਮਰ ਜੰਮੈ ਸਦਾ ਦੁਖ ਪਾਏ।
ਮੌਤ ਦਾ ਮਾਰਿਆ ਮਰਦਾ ਰਹਿੰਦਾ, ਵਾਸ਼ਨਾ ਦਾ ਜਮਾਇਆ ਜੰਮਦਾ ਰਹਿੰਦਾ, ਸਦਾ ਆਉਣ ਜਾਣ ਦਾ ਦੁੱਖ ਪਾਉਂਦਾ ਰਹਿੰਦਾ ਹੈ।
ਦਰ ਕੀ ਖਬਰ ਨਾ ਪਾਈ।
ਵਾਹਿਗੁਰੂ ਦੇ ਦਰਗਾਹ ਦੀ ਖਬਰ ਨਹੀਂ ਉਸ ਨੂੰ ਪਾਈ। ਦਰ ਗਿਆਨ ਅੰਦਰੇ ਹੈ ਪਰਮੇਸ਼ਰ ਦਾ, ਉਹਦੀ ਖਬਰ ਨਹੀਂ ਪਾਈ। ਦਰ ਸਤਸੰਗਤ ਵਿੱਚੋਂ ਉਸਦੇ ਦਰ ਗਿਆਨ ਦੀ ਖਬਰ ਨਹੀਂ ਪਾਉਣਾ ਕੀਤੀ।
ਮੇਰੇ ਮਨ ਸਦਾ ਰਹੋ ਸਤਿਗੁਰ ਕੀ ਸਰਨਾ।
ਹੇ ਮੇਰੇ ਮਨਾ, ਗੁਰੂ ਮਹਾਰਾਜ ਸਾਹਿਬ ਦੀ ਹਰ ਵਕਤ ਸ਼ਰਨ ਪਿਆ ਰਹੋ, ਆਪਣਾ ਆਪ ਗਵਾ ਦੇ।
ਹਿਰਦੈ ਹਰ ਨਾਮ ਮੀਠਾ ਸਦ ਲਾਗਾ।
ਜਿਹੜਾ ਮਹਾਰਾਜ ਦੀ ਸ਼ਰਨ ਪਿਆ ਉਹਦੇ ਹਿਰਦੇ 'ਚ ਸਹੀਏ ਹੀ ਮਹਾਰਾਜ ਦਾ ਨਾਮ ਮਿੱਠਾ ਲੱਗਿਆ ਸਦਾ ਵਾਸਤੇ।
ਗੁਰ ਸਬਦੇ ਭਵ ਜਲ ਤਰਨਾ।
ਕਿਉਂ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਕੇ ਸੰਸਾਰ ਸਮੁੰਦਰ ਤੋਂ ਤਰਨਾ ਹੋਇਆ ਹੈ, ਜਿਸ ਕਿਸੇ ਨੂੰ ਤਰਨਾ।
ਰਹਾਉ। ਭੇਖ ਕਰੈ ਬਹੁਤ ਚਿਤ ਡੋਲੈ।
ਜਿਹੜੇ ਲੋਕ ਉੱਤੋਂ ਭੇਖ ਬਣਾ ਲੈਂਦੇ, ਅੰਦਰੋਂ Simran ਨਹੀਂ ਕਰਦੇ, ਸੋ ਬਾਹਲਾ ਚਿੱਤ ਉਹਨਾਂ ਦਾ ਡੋਲਦਾ ਰਹਿੰਦਾ ਪਦਾਰਥਾਂ ਵਿੱਚ, ਕਦੇ ਕਿਸੇ ਪਦਾਰਥ ਨੂੰ ਚਾਹੁੰਦਾ, ਕਦੇ ਕਿਸੇ ਨੂੰ।
ਅੰਤਰ ਕਾਮ ਕ੍ਰੋਧ ਅਹੰਕਾਰ।
ਉਹਨਾਂ ਦੇ ਅੰਦਰ ਕਾਮ ਦਾ ਫੁਰਨਾ, ਭੋਗਾਂ ਦੀ ਇੱਛਾ ਰੱਖਦੇ ਆ, ਕ੍ਰੋਧ ਦਾ ਫੁਰਨਾ, ਬੈਰ ਕੱਢਣਾ ਚਾਹੁੰਦੇ ਆ, ਹੰਕਾਰ ਕਿਸੇ ਨੂੰ ਨਿਗਾਹ 'ਚ ਨਹੀਂ ਲਿਆਉਂਦੇ, ਸਭ ਤੋਂ ਵੱਡਾ ਆਪ ਨੂੰ ਮੰਨੀ ਬੈਠੇ ਆ।
ਅੰਤਰ ਤਿਸਾ ਭੂਖ ਅਤ ਬਹੁਤੀ।
ਅੰਦਰ ਤ੍ਰਿਸ਼ਨਾ ਤੇ ਲੱਗੀ ਹੋਈ ਹੈ, ਰਸਾਂ ਕਸਾਂ ਦੀ ਭੁੱਖ ਆਸਾ ਲੱਗੀ ਹੈ ਬਹੁਤ ਹੀ ਸੰਸਾਰ ਦੇ ਪਦਾਰਥਾਂ ਦੇ ਜੋੜਨ ਦੀ।
ਭੌਂਕਤ ਫਿਰੈ ਦਰ ਬਾਰ।
ਇਸ ਪ੍ਰਕਾਰ ਭੌਂਕਦਾ ਹੀ ਫਿਰਦਾ ਹੈ ਦਰਬਾਰ, ਸੰਸਾਰ ਰੂਪੀ ਦਰਬਾਰ ਵਿੱਚ ਭੌਂਕਦਾ ਹੀ ਤੁਰਿਆ ਫਿਰਦਾ ਰਹਿੰਦਾ ਹੈ। ਭੌਂਕਤ ਫਿਰੈ ਦਰਬਾਰ, ਦਰਾਂ ਦਰਾਂ 'ਚ, ਬਾਰਾਂ ਬਾਰਾਂ 'ਚ, ਕਦੇ ਦੇਵੀਆਂ ਦੇ, ਕਦੇ ਕਿਸ ਹਨੂਮਾਨ ਦੇ ਬੂਹਿਆਂ ਦੇ ਅੱਗੇ ਭੌਂਕਦਾ ਭਟਕਦਾ ਹੀ ਫਿਰਦਾ ਰਹਿੰਦਾ ਹੈ। ਇਉਂ ਦਰਾਂ ਦਰਾਂ ਜੂਨਾਂ ਵਿੱਚ ਵਾਰ-ਵਾਰ ਜੂਨਾਂ 'ਚ ਭਟਕਦਾ ਰਹਿੰਦਾ ਹੈ, ਮੁਕਤ ਨਹੀਂ ਹੁੰਦਾ ਹੈ। ਦਰਬਾਰ ਕਚਹਿਰੀਆਂ ਵਿੱਚ ਦੁਨੀਆ ਦੀਆਂ 'ਚ ਹੀ ਭਟਕਦਾ ਫਿਰਦਾ ਰਹਿੰਦਾ, ਭੌਂਕਦਾ ਫਿਰਦਾ, ਬੋਲਦਾ। ਕਦੇ ਕਿਸੇ ਨੇ ਚਾਹ ਦੀ ਪਿਆਲੀ ਪਿਆਤੀ, ਉਹਦੀ ਝੂਠੀ ਉਗਾਹੀ ਦੇ ਦਿੱਤੀ, ਕਿਸੇ ਨੇ ਪਕੜ ਲਿਆ ਫੇਰ ਉਹਨੂੰ ਕੁੱਟ ਖਾ ਲਈ। ਇਸ ਪ੍ਰਕਾਰ ਦੇ ਦਰਬਾਰ ਕਚਹਿਰੀਆਂ 'ਚ ਹੀ ਭੌਂਕਦਾ ਫਿਰਦਾ ਰਹਿੰਦਾ ਹੈ।
ਗੁਰ ਕੈ ਸ਼ਬਦ ਮਰਹਿ ਫਿਰ ਜੀਵਹਿ।
ਜੇ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਕੇ ਔਗਣਾਂ ਵੱਲੋਂ ਮਰ ਜਾਵੇ ਤੇ ਫੇਰ ਗੁਰੂ ਸਾਹਿਬ ਦੇ ਸ਼ਬਦ ਦੁਆਰਾ ਸ਼ੁਭ ਗੁਣਾਂ ਵੱਲ ਜਿਉਂਦਾ ਹੋ ਜੇ,
ਤਿਨ ਕਉ ਮੁਕਤ ਦੁਆਰ।
ਉਹਨਾਂ ਨੂੰ ਮੁਕਤੀ ਦੁਆਰ ਸੰਸਾਰ 'ਚ ਪ੍ਰਾਪਤ ਹੁੰਦੀ ਹੈ। ਦੁਆਰ ਗਿਆਨ ਮੁਕਤੀ ਦਾ ਦੁਆਰਾ ਗਿਆਨ ਪ੍ਰਾਪਤ ਹੁੰਦਾ ਹੈ।
ਅੰਤਰ ਸਾਂਤ ਸਦਾ ਸੁਖ ਹੋਵੈ।
ਜਿਨ੍ਹਾਂ ਨੂੰ ਮੁਕਤੀ ਦਰਬਾਰੇ 'ਚ ਮਿਲੀ ਹੈ, ਉਹਨਾਂ ਦੇ ਅੰਦਰ ਸ਼ਾਂਤੀ ਹੁੰਦੀ ਹੈ, ਵਾਸ਼ਨਾ ਮਿਟ ਜਾਂਦੀ ਹੈ, ਸਦਾ ਸੁਖ ਸਰੂਪ ਦੀ ਪ੍ਰਾਪਤੀ ਹੁੰਦੀ ਹੈ।
ਹਰ ਰਾਖਿਆ ਉਰ ਧਾਰ।
ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਦਿਲ 'ਚ ਵਸਾ ਕੇ ਰੱਖਿਆ ਹੈ।
ਜਿਉ ਤਿਸ ਭਾਵੈ ਤਿਵੈ ਚਲਾਵੈ,
ਜਿਵੇਂ ਉਸ ਵਾਹਿਗੁਰੂ ਨੂੰ ਭਾਉਂਦਾ ਉਵੇਂ ਸੰਸਾਰ ਨੂੰ ਚਲਾਉਂਦਾ ਹੈ।
ਕਰਨਾ ਕਿਛੂ ਨਾ ਜਾਈ।
ਇਹਦੇ ਤੇ ਯਤਨ ਨਹੀਂ ਕੁਝ ਕੀਤਾ ਜਾਂਦਾ, ਇਹਦੇ ਵਿੱਚ ਕਿਸੇ ਪ੍ਰਕਾਰ ਨਫ਼ਰਤ ਕਰਨ ਦੀ ਵੀ ਲੋੜ ਨਹੀਂ। ਉਹਦੀ ਬੰਦਗੀ ਜੁੜ ਕੇ ਉਸ ਦੇ ਪ੍ਰਾਪਤੀ ਆਨੰਦ ਲੈਣਾ ਚਾਹੀਦਾ। ਉਹ ਮਹਾਰਾਜ ਜੀਆਂ ਦੇ ਕਰਮਾਂ ਅਨੁਸਾਰ ਸਾਰਿਆਂ ਨੂੰ ਭੁਗਤਾਉਂਦਾ ਹੈ। ਕਿਸੇ ਤੋਂ ਕੀ ਕੀਤਾ ਜਾ ਸਕਦਾ, ਕੋਈ ਕਿਸੇ ਦੁੱਖ ਦੀ ਨਿਵਰਤੀ ਕਰਨ ਲੱਗੇ ਆਪ ਹੀ ਵਿੱਚੇ ਫਸ ਜਾਂਦਾ ਹੈ।
ਕਰਨਾ ਕਿਛੂ ਨਾ ਜਾਈ।
ਆਪਣੀ ਵੱਲੋਂ ਕੀਤਾ ਕੁਝ ਨਹੀਂ ਕੀਤਾ ਜਾਂਦਾ ਹੈ।
ਨਾਨਕ ਗੁਰਮੁਖ ਸ਼ਬਦ ਸਮਾਲੇ,
ਜਿਹੜੇ ਗੁਰਮੁਖ ਹੈ ਉਹ ਤਾਂ ਮਹਾਰਾਜ ਦੇ ਗੁਰਮੁਖ ਉਸ ਅਲਿਪਤ ਤੋਂ ਵਰਤਾ ਸ਼ਬਦ ਨੂੰ ਸੰਭਾਲਦੇ ਯਾਦ ਕਰਦੇ ਹਨ।
RAM ਨਾਮ ਵਡਿਆਈ।
ਸੱਚੇ ਪਾਤਸ਼ਾਹ ਦੇ ਨਾਮ ਕਰਕੇ ਵਡਿਆਈ ਮਿਲਦੀ ਜਿਸ ਕਿਸੇ ਨੂੰ ਮਿਲਦੀ ਹੈ।
ਭੈਰੋ ਮਹੱਲਾ ਤੀਜਾ। ਹਉ ਮੈਂ ਮਾਇਆ ਮੋਹਿ ਖੁਆਇਆ,
ਹੇ ਭਾਈ, ਜਿਹੜੀ ਦੇਹ ਦੀ ਹੰਗਤਾ ਹੈ ਤੇ ਮਾਇਆ ਦਾ ਮੋਹ ਹੈ, ਇਹਨੂੰ ਖੁਆਇਆ ਭੁਲਾ ਛੱਡਿਆ ਵਾਹਿਗੁਰੂ ਦੇ ਤਾਈਂ।
ਦੁਖ ਖੱਟੇ ਦੁਖ ਖਾਏ।
ਕਿਸੇ ਨੂੰ ਦੁੱਖ ਦੇ ਕੇ ਖੱਟੀ ਖੜਦਾ, ਕਿਸੇ ਨੂੰ ਦੁੱਖ ਦੇ ਕੇ ਖਾਣਾ ਖਾਂਦਾ ਹੈ। ਦੁੱਖ ਦੀ ਖੱਟੀ ਜਿਨ ਖੱਟੀ ਉਹਨੂੰ ਦੁੱਖ ਹੀ ਮਿਲਣਾ, ਦੁੱਖ ਦਾ ਫਲ ਦੁੱਖ ਹੀ ਖਾਣਾ ਪਵੇਗਾ ਅੰਤ ਨੂੰ।
ਅੰਤਰ ਲੋਭ ਹਲ
ਬੀਜੇ ਵਿਖ ਮੰਗੇ ਅੰਮ੍ਰਿਤ ਵੇਖੋ ਇਹ ਨਿਆਂ, ਵੀ ਉਹ ਬੀਜ ਕੇ ਅੰਮ੍ਰਿਤ ਨਾ ਮਿਲ ਸਕਦਾ, ਇਹ ਨਿਆਂ ਦੀ ਗੱਲ ਹੈ। ਕਿਸੇ ਨੂੰ ਜਿਹੜਾ ਦੁੱਖ ਦਿੰਦਾ ਉਹਨੂੰ ਦੁੱਖ ਹੀ ਮਿਲਣਾ ਹੈ।
ਅੰਤਰ ਲੋਭ ਹਲਕ ਦੁਖ ਭਾਰੀ।
ਅੰਦਰ ਲੋਭ ਆ ਜਿਹੜਾ ਹਲਕਿਆ ਕੁੱਤਾ ਜਿਵੇਂ ਹੁੰਦਾ ਹੈ, ਜਿਵੇਂ ਹਲਕ ਚੜ੍ਹਿਆ ਹੋਇਆ ਬੜਾ ਭਾਰੀ, ਜਿਵੇਂ ਆਦਮੀ ਕਈ ਹਲਕ ਜਾਂਦੇ ਹੈ ਉਹ ਵੀ ਆਦਮੀਆਂ ਨੂੰ ਪਾੜਨ ਲੱਗ ਜਾਂਦੇ ਹੈ, ਇਉਂ ਲੋਭ ਦਾ ਹਲਕ ਅੰਦਰ ਬੜਾ ਭਾਰੀ ਦੁਖੀ ਹੋ ਰਿਹਾ ਹੈ।
ਬਿਨ ਵਿਵੇਕ ਪਰਮਾਏ,
ਬਿਨਾਂ ਗਿਆਨ ਤੋਂ ਸਾਰਾ ਭਰਮਦਾ ਰਹਿੰਦਾ ਹੈ ਸੰਸਾਰ।
ਮਨਮੁਖ ਧ੍ਰਿਗ ਜੀਵਨ ਸੈਸਾਰ।
ਐਸੇ ਮਨਮੁਖਾਂ ਦਾ ਜਿਹੜਾ ਜਿਉਣਾ ਸੰਸਾਰ 'ਚ ਭਾਈ ਧਿਰਕਾਰ ਯੋਗ ਹੈ।
ਰਾਮ ਨਾਮ ਸੁਪਨੈ ਨਹੀਂ ਚੇਤਿਆ,
ਸੁਪਨੇ 'ਚ ਵੀ ਰਾਮ ਦੇ ਨਾਮ ਨੂੰ ਚੇਤੇ ਨਹੀਂ ਕੀਤਾ, ਸੁਪਨੇ 'ਚ ਵੀ ਭੁੱਲ ਕੇ ਰਾਮ ਦਾ ਨਾਮ, ਸੁਪਨੇ ਸੰਸਾਰ 'ਚ ਵੀ ਮਹਾਰਾਜ ਦੇ ਨਾਮ ਨੂੰ ਨਹੀਂ ਚੇਤਿਆ ਹੈ।
ਹਰ ਸਿਉ ਕਦੇ ਨਾ ਲਾਗੈ ਪਿਆਰ।
ਕਦੇ ਉਹਨਾਂ ਦਾ ਪਰਮੇਸ਼ਰ ਨਾਲ ਪਿਆਰ ਨਹੀਂ ਲੱਗਦਾ ਜਿਹਨਾਂ ਕਦੇ ਵੀ ਮਹਾਰਾਜ ਦਾ ਨਾਮ ਨਹੀਂ ਚੇਤੇ ਕੀਤਾ।
ਰਹਾਉ। ਪਸੂਆ ਕਰਮ
ਨਹੀਂ ਬੂਝੈ,
ਪਸ਼ੂਆਂ ਵਾਲੇ ਕੰਮ ਖਾ ਲੈਣਾ, ਪੀ ਲੈਣਾ, ਲੜ ਪੈਣਾ ਕਿਸੇ ਨਾਲ ਜਾਂ ਡਰ ਜਾਣਾ, ਕਿਸੇ ਨੂੰ ਡਰਾ ਲੈਣਾ, ਇਹ ਪਸ਼ੂਆਂ ਵਾਲੇ ਕੰਮ ਕਰਦਾ ਹੈ। ਪਰਮੇਸ਼ਰ ਦੇ ਸਰੂਪ ਨੂੰ ਨਹੀਂ ਬੁੱਝਦਾ, ਸਮਝਦਾ ਹੈ।
ਕੂੜ ਕਮਾਵੈ ਕੂੜੋ ਹੋਏ।
ਅਤੇ ਝੂਠ ਦੀ ਕਮਾਈ ਕਰਨੇ ਕਰਕੇ ਕੂੜ ਝੂਠਾ ਹੀ ਫਲ ਪ੍ਰਾਪਤ ਹੋਵੇਗਾ।
ਸਤਿਗੁਰ ਮਿਲੈ ਤਾਂ ਉਲਟੀ ਹੋਵੈ,
ਜੇ ਗੁਰੂ ਸਾਹਿਬ ਨਾਲ ਮਿਲੇ ਤਾਂ ਬਿਰਤੀ ਜਿਹੜੀ ਸੰਸਾਰ ਵੱਲੋਂ ਉਲਟ ਕੇ ਪਰਮਾਰਥ ਵੱਲ ਹੋ ਜਾਵੇ।
ਖੋਜ ਲਹੈ ਜਨ ਕੋਇ।
ਉਹ ਕੋਈ ਕੋਈ ਜਾਣੈ ਜਿਹੜਾ ਪਰਮੇਸ਼ਰ ਦੀ ਖੋਜ ਪੜਤਾਲ ਨੂੰ ਲੈਂਦਾ ਹੈ, ਖੋਜ ਲੈਂਦਾ ਉਹ ਪਰਮੇਸ਼ਰ ਦੇ ਤਾਈਂ।
ਹਰ ਹਰ ਨਾਮ ਹਿਰਦੈ ਸਦ ਵਸਿਆ,
ਜਿਨ੍ਹਾਂ ਦੇ ਹਿਰਦੇ 'ਚ ਪਰਮੇਸ਼ਰ ਦਾ ਨਾਮ ਸਦਾ ਵਾਸਤੇ ਸਾਧ ਸੰਗਤ ਜੀ ਵਸ ਗਿਆ ਹੈ,
ਪਾਇਆ ਗੁਣੀ ਨਿਧਾਨ।
ਉਹਨਾਂ ਨੇ ਗੁਣਾਂ ਦਾ ਖਜ਼ਾਨਾ ਸਤਿਗੁਰਾਂ ਦੇ ਪਾਸੋਂ ਪਾਇਆ ਹੈ। ਗੁਣਾਂ ਨਿਧਾਨ ਪਰਮੇਸ਼ਰ ਪਾ ਲਿਆ ਹੈ ਉਹਨਾਂ ਨੇ।
ਗੁਰ ਪ੍ਰਸਾਦੀ ਪੂਰਾ ਪਾਇਆ,
ਪੂਰਨ ਸਤਿਗੁਰਾਂ ਦੀ ਕਿਰਪਾ ਕਰਕੇ ਪੂਰੇ ਪਰਮੇਸ਼ਰ ਦੇ ਆਨੰਦ ਨੂੰ ਪਾਇਆ ਹੈ।
ਚੂਕਾ ਮਨ ਅਭਿਮਾਨ।
ਜਿਨ੍ਹਾਂ ਦੇ ਮਨ 'ਚੋਂ ਹੰਕਾਰ ਸੱਚੇ ਪਾਤਸ਼ਾਹ ਨੇ ਕਿਰਪਾ ਕਰ ਦਿੱਤੀ ਹੈ, ਚੱਕਿਆ ਗਿਆ ਹੈ।
ਆਪੇ ਕਰਤਾ ਕਰੇ ਕਰਾਏ,
ਉਹ ਜਾਣਦੇ ਆ ਕਿ ਆਪ ਹੀ ਕਰਤਾ ਪੁਰਖ ਜਗਤ ਨੂੰ ਕਰਦਾ ਹੈ, ਆਪ ਹੀ ਪ੍ਰੇਰ ਕੇ ਕਰਾਉਂਦਾ। ਜਿਹੀ ਜਿਹੀ ਕਿਸੇ ਦੀ ਵਾਸ਼ਨਾ ਹੁੰਦੀ ਉਹਦੇ ਅਨੁਸਾਰ ਫਲ ਦਿੰਦਾ ਹੈ।
ਆਪੇ ਮਾਰਗ ਪਾਏ।
ਆਪ ਹੀ ਸਾਧ ਸੰਗਤ ਦੇ ਨਾਲ ਮੇਲ ਕਰਕੇ, ਗੁਰਾਂ ਦੀ ਸੰਗਤ ਮੇਲ ਕੇ ਭਗਤੀ ਸਹਿਤ ਗਿਆਨ ਦੇ ਰਸਤੇ 'ਚ ਪਾ ਲੈਂਦਾ, ਮੁਕਤ ਕਰ ਦਿੰਦਾ ਹੈ।
ਆਪੇ ਗੁਰਮੁਖ ਦੇ ਵਡਿਆਈ,
ਆਪ ਹੀ ਜਿਹੜੇ ਗੁਰਮੁਖਾਂ ਨੂੰ ਬਣਾ ਦਿੰਦਾ, ਉਹਨਾਂ ਨੂੰ ਵਡਿਆਈ ਦਿੰਦਾ ਹੈ।
ਨਾਨਕ ਨਾਮ ਸਮਾਏ।
ਗੁਰਮੁਖ ਕੌਣ ਹੈ? ਜੋ ਮਹਾਰਾਜ ਦੇ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਨਾਮ 'ਚ ਸਮਾਉਂਦੇ, ਮਿਲਦੇ, ਮਸਤ ਹੁੰਦੇ ਆ।